ਪਰਮ ਸਤਿਕਾਰਯੋਗ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਮੂਹ ਪੰਜਾਬੀ ਭਰਾਵੋ, ਆਓ ਪਹਿਲਾਂ ਫਤਿਹ ਦਾ ਜਵਾਬ ਫਤਿਹ ਵਿੱਚ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਜੀ ਤੁਹਾਡਾ ਆਪਣਾ Jajj Pandori ਵਾਲਾ, ਪ੍ਰਧਾਨ ਐਸਸੀ ਫਰੰਟ ਪੰਜਾਬ। ਸਾਡਾ ਭਾਰਤ ਦੇਸ਼ ਵੱਖ-ਵੱਖ ਧਰਮਾਂ, ਵੱਖ-ਵੱਖ ਕੌਮਾਂ ਤੇ ਵੱਖ-ਵੱਖ ਜਾਤਾਂ ਦਾ ਇੱਕ ਸੁਮੇਲ ਹੈ ਤੇ ਭਾਰਤ ਨੂੰ ਦੋ ਤਿੰਨ ਨਾਵਾਂ ਦੇ ਵਿੱਚ ਵੀ ਜਿਹੜੇ ਉਹਨਾਂ ਦੀ ਭਾਰਤ ਦੇਸ਼ ਦੀ ਗਿਣਤੀ ਹੁੰਦੀ ਆ, ਭਾਰਤ, ਹਿੰਦੁਸਤਾਨ ਅਤੇ ਇੰਡੀਆ। ਹਿੰਦੁਸਤਾਨ ਹਿੰਦੂ ਤੁਬਕਾ ਕਹਿੰਦਾ ਵੀ ਹਿੰਦੁਸਤਾਨ ਹੈ, ਇੰਡੀਆ ਕਹਿੰਦੇ ਵੀ ਸਭ ਦਾ ਸੰਮੇਲਨ ਹੈ ਤੇ ਭਾਰਤ ਆ ਜਿਹੜਾ ਆਪਾਂ ਨੂੰ ਪਤਾ ਹੀ ਹੈ ਭਗਵਾਨ ਰਾਮ ਦੇ ਭਰਾ ਭਰਤ ਜੀ ਦੇ ਨਾਂ ਤੇ ਰੱਖਿਆ ਗਿਆ ਸੀ। ਤੇ ਇਸ ਦੇਸ਼ ਨੂੰ ਹਰ ਇੱਕ ਜਾਤ ਨੇ, ਹਰ ਇੱਕ ਧਰਮ ਨੇ ਜਿੰਨਾ ਵੀ ਹੋ ਸਕਿਆ ਅੱਗੇ ਵਧਣ ਦੇ ਵਿੱਚ ਇਸ ਦੇਸ਼ ਨੂੰ ਕਿਸੇ ਚੰਗੀ ਜਗ੍ਹਾ ਤੇ ਲਿਜਾਣ ਲਈ ਕਈ ਤਰ੍ਹਾਂ ਦੇ ਬਲੀਦਾਨ ਦਿੱਤੇ। ਪਰ ਇਹ ਜਿਹੜਾ ਦੇਸ਼ ਸੀਗਾ ਸਟਾਰਟ ਸਟਾਰਟਿੰਗ ਇੱਕ ਸਨਾਤਨ ਧਰਮ ਤੋਂ ਚੱਲਿਆ ਤੇ ਇਹਦੇ ਵਿੱਚੋਂ ਕਈ ਜਿਵੇਂ ਬੁੱਧ ਧਰਮ, ਜੈਨ ਧਰਮ ਅਤੇ ਸਿੱਖ ਧਰਮ, ਇਹ ਤਿੰਨੇ ਚਾਰੇ ਧਰਮ ਹੈ ਜਿਹੜੇ ਇਹ ਸਾਡੇ ਭਾਰਤ ਦੇ ਧਰਮ ਹੈ। ਇਸ ਤੋਂ ਬਾਅਦ ਚ ਇਸਲਾਮ ਧਰਮ ਆ ਗਿਆ। ਇਸਲਾਮ ਧਰਮ ਦੀ ਵੀ ਭਾਰਤ ਦੇ ਵਿੱਚ ਬਹੁਤ ਵੱਡੀ ਗਿਣਤੀ ਹੈ ਤੇ ਜਿਹੜੇ ਲੱਖਾਂ ਲੋਕ ਇਸਲਾਮ ਧਰਮ ਨਾਲ ਜੁੜੇ ਹੋਏ ਹੈ। ਉਸ ਤੋਂ ਬਾਅਦ ਇੱਕ ਬਾਹਰੋਂ ਧਰਮ ਆਇਆ ਕ੍ਰਿਸਚਨ ਧਰਮ, ਜਿਹਨੂੰ ਅੱਜ ਦੇ ਸਮੇਂ ਦੇ ਵਿੱਚ ਜਿਹਦੇ ਤੋਂ ਕਈ ਖਤਰੇ ਮਹਿਸੂਸ ਕੀਤੇ ਜਾਂਦੇ ਆ ਤੇ ਉਹਦੇ ਤੇ ਕਈ ਗੱਲਾਂ ਹੁੰਦੀਆਂ ਵੀ ਜਿਹੜੇ ਲੋਕ ਆ ਭਾਰਤ ਦੇ, ਕੁਝ ਸਨਾਤਨੀ ਤੇ ਕੁਝ ਸਿੱਖ ਤੇ ਕਈ ਹੋਰ ਵੀ ਧਰਮਾਂ ਦੇ ਜਿਹੜੇ ਲੋਕ ਆ ਉਹ ਧਰਮ ਕਨਵਰਜ਼ਨ ਕਰਕੇ ਤੇ ਕ੍ਰਿਸਚਨ ਬਣ ਰਹੇ ਆ। ਉਹਦੇ 'ਚ ਇੱਕ ਗੱਲ ਕੀਤੀ ਜਾਂਦੀ ਹੈ ਵੀ ਸ਼ਡਿਊਲ ਕਾਸਟ ਲੋਕ ਆ ਜਿਹੜਾ ਜ਼ਿਆਦਾ ਧਰਮ ਪਰਿਵਰਤਨ ਕਰ ਰਹੇ ਆ, ਐਸਸੀ ਲੋਕਾਂ ਦਾ ਉਹਦੇ ਵਿੱਚ ਨਾਮ ਜ਼ਿਆਦਾ ਬਦਨਾਮ ਹੋ ਰਿਹਾ। ਤੇ ਜੇ ਗੱਲ ਕਰੀਏ ਸ਼ਡਿਊਲ ਕਾਸਟ ਲੋਕਾਂ ਦੀ ਤਾਂ ਜੇ ਖਾਸ ਕਰਕੇ ਜਿਹੜੀ ਜਾਤੀ ਨੂੰ ਮੈਂ ਬਿਲੋਂਗ ਕਰਦਾ ਵੀ ਮਜ਼੍ਹਬੀ ਸਿੱਖ ਆ, ਜੇ ਮਜ਼੍ਹਬੀ ਸਿੱਖਾਂ ਤੇ ਕਈ ਲੋਕ ਇਲਜ਼ਾਮ ਲਾ ਦਿੰਦੇ ਆ ਵੀ ਜਿਹੜੇ ਜ਼ਿਆਦਾਤਰ ਮਜ਼੍ਹਬੀ ਸਿੱਖ ਆ ਉਹ ਕ੍ਰਿਸਚਨ ਹੋ ਗਏ, ਤਾਂ ਇਸ ਗੱਲ ਤੇ ਮੈਂ ਇੱਕ ਸਪਸ਼ਟੀਕਰਨ ਦੇਣਾ ਚਾਹੁੰਦਾ ਵੀ ਜਿਹੜਾ ਮਜ਼੍ਹਬੀ ਸਿੱਖ ਆ, ਜਿਹੜੇ ਪੱਕੇ ਮਜ਼ਹਬ ਦੇ ਲੋਕ ਹੈ, ਉਹ ਸਿੱਖ ਧਰਮ ਨਾਲ ਜੁੜੇ ਹੋਏ ਆ ਤੇ ਕਦੇ ਵੀ ਸਿੱਖ ਧਰਮ ਤੋਂ ਬਾਹਰ ਨਹੀਂ ਹੋ ਸਕਦੇ। ਸਾਡੇ ਦਸ਼ਮੇਸ਼ ਤਰਨਾ ਦਲ ਬਹੁਤ ਵੱਡਾ ਇੱਕ ਸਿੱਖ ਸਿੱਖ ਸੰਸਥਾ, ਸਿੱਖ ਕਾਫਲਾ ਜਾਂ ਜੋ ਵੀ ਤੁਸੀਂ ਕਹਿਣਾ ਚਾਹੋ ਕਹਿ ਸਕਦੇ ਹੋ। ਸਿੱਖ ਧਰਮ ਦੇ ਵਿੱਚ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਉਹਨਾਂ ਦੀ ਅਗਵਾਈ ਕਰਦੇ ਆ ਤੇ ਮਜ਼੍ਹਬੀ ਸਿੱਖ ਆ ਜਿਹੜੇ ਲੱਖਾਂ ਦੀ ਗਿਣਤੀ ਦੇ ਵਿੱਚ ਨਿਹੰਗ ਸਿੰਘ ਗੁਰੂ ਕੀਆਂ ਫੌਜਾਂ, ਲਾਡਲੀਆਂ ਫੌਜਾਂ ਦੇ ਰੂਪ ਦੇ ਵਿੱਚ ਸਾਹਮਣੇ ਆਉਂਦੇ ਆ। ਆਨੰਦਪੁਰ ਦੇ ਵਿੱਚ ਜਦੋਂ ਜਾਂਦੇ ਆ ਹੋਲਾ ਮਹੱਲਾ ਦੇ ਟਾਈਮ, ਤਾਂ ਉਹ ਇੱਕ ਵੱਖਰਾ ਦ੍ਰਿਸ਼ ਦਿਖਾਉਂਦੇ ਆ ਵੀ ਜਿਹੜੇ ਮਜ਼੍ਹਬੀ ਸਿੱਖ ਦਸ਼ਮੇਸ਼ ਤਰਨਾ ਦਲ ਦੇ ਸਿੰਘ ਆ, ਉਹ ਇਸ ਤਰੀਕੇ ਜਾਂਦੇ ਆ। ਤੇ ਮੈਂ ਉਹਨਾਂ ਦੀ ਮਿਸਾਲ ਦੇ ਕੇ ਇਹ ਗੱਲ, ਜਿਹੜੇ ਲੋਕ ਕਹਿ ਦਿੰਦੇ ਆ ਵੀ ਮਜ਼੍ਹਬੀ ਸਿੱਖ ਕ੍ਰਿਸਚਨ ਹੋ ਗਏ, ਮੈਂ ਉਹਨਾਂ ਦੀ ਜ਼ੁਬਾਨ ਤੇ ਤਾਲਾ ਲਾਉਣ ਦੀ ਕੋਸ਼ਿਸ਼ ਕਰਦਾ ਵੀ ਕੋਈ ਜੇ ਸੌ ਘਰ ਆ, ਸੌ ਚੋਂ ਇੱਕ ਹੋ ਗਿਆ, ਉਹਨੇ ਧਰਮ ਤਬਦੀਲ ਕਰ ਲਿਆ, ਤਾਂ ਸਾਰਿਆਂ ਨੂੰ ਅਸੀਂ ਉਸ ਖੇਤਰ ਦੇ ਵਿੱਚ ਨਹੀਂ ਰੱਖ ਸਕਦੇ, ਉਹਨਾਂ ਦੀ ਗੱਲ ਨਹੀਂ ਕਰ ਸਕਦੇ, ਕਿਉਂਕਿ ਜ਼ਿਆਦਾ ਗਿਣਤੀ ਹੈ ਜਿਹੜੀ ਹੋਰ ਲੋਕਾਂ ਦੀ ਵੀ ਹੈ। ਤੇ ਚਲੋ ਹਰ ਇੱਕ ਧਰਮ ਦੇ, ਹਰ ਇੱਕ ਜਾਤੀ ਦੇ ਲੋਕ ਕਿਸੇ ਨਾ ਕਿਸੇ ਜਗ੍ਹਾ ਨਾਲ ਜੁੜੇ ਹੁੰਦੇ ਆ, ਪਰ ਇਹ ਗੱਲ ਨਾ ਜ਼ਰੂਰੀ ਕਰ ਦਿਆ ਕਰੋ ਵੀ ਸ਼ਾਇਦ ਵੀ ਮਜ਼੍ਹਬੀ ਸਿੱਖ ਆ ਜਿਹੜੇ, ਜੇ ਮਜ਼੍ਹਬੀ ਸਿੱਖ ਕ੍ਰਿਸਚਨ ਬਣੇ ਹੁੰਦੇ ਤਾਂ ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਤੇ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਤੇ ਜਿਹੜੇ ਨਗਰ ਕੀਰਤਨ ਨਿਕਲਦੇ ਆ, ਉਹ ਸਿਰਫ ਤੇ ਸਿਰਫ ਇੱਕ ਕੌਮ ਵੱਲੋਂ ਕੱਢੇ ਜਾਂਦੇ ਆ, ਮਜ਼੍ਹਬੀ ਸਿੱਖ ਵੱਲੋਂ। ਮੈਂ ਇਹ ਨਹੀਂ ਕਹਿੰਦਾ ਵੀ ਕੌਮ ਨੂੰ ਹੋਰ ਜਾਤਾਂ ਉਹਦੇ ਵਿੱਚ ਉਹਦਾ ਸਾਥ ਨਹੀਂ ਦਿੰਦੀਆਂ ਜਾਂ ਕੋਈ ਹੋਰ ਗੱਲਬਾਤ ਹੈ, ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਜਿਹੜਾ ਮਜ਼੍ਹਬੀ ਸਿੱਖ ਕੌਮ ਦੇ ਜਿਹੜੇ ਆਗੂ ਆ, ਉਹੀ ਅੱਗੇ ਹੋ ਕੇ ਤੇ ਉਹਦੇ ਵਿੱਚ ਯੋਗਦਾਨ ਸਾਰੀਆਂ ਕੌਮਾਂ ਪਾਉਂਦੀਆਂ ਹੈ। ਤੇ ਪਰ ਜਿਹੜਾ ਉਸ ਜਗ੍ਹਾ ਤੇ ਇਕੱਠ ਹੁੰਦਾ ਹੈ, ਉਹ ਜ਼ਿਆਦਾਤਰ ਮਜ਼੍ਹਬੀ ਸਿੱਖਾਂ ਦਾ ਹੁੰਦਾ ਹੈ ਤੇ ਉਸ ਥਾਂ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਆਨੰਦਪੁਰ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਤੇ ਐਸਸੀ ਸਮਾਜ ਦੇ ਮਜ਼੍ਹਬੀ ਸਿੱਖ ਲੋਕ ਪਹੁੰਚਦੇ ਆ। ਤੇ ਇੱਕ ਕੌਮ ਨੂੰ ਬਦਨਾਮ ਕਰਨਾ ਪਤਾ ਨਹੀਂ ਕਿਉਂ ਫਿਤਰਤ ਜਿਹੀ ਬਣੀ ਪਈ ਹੈ ਲੋਕਾਂ ਦੀ, ਇੱਕੇ ਹੀ ਕੌਮ ਨੂੰ ਟਾਰਗੇਟ ਜ਼ਿਆਦਾਤਰ ਕਰ ਰਹੇ ਆ ਸਿੱਖ ਧਰਮ ਦੇ ਵਿੱਚ। ਅਤੇ ਜਿੰਨੇ ਸਿੱਖ ਧਰਮ ਦੇ ਜ਼ਿਆਦਾ ਆਗੂ ਵੀ ਬਣਦੇ ਆ, ਮਜ਼੍ਹਬੀ ਸਿੱਖ ਕੌਮ ਨੂੰ ਪਤਾ ਨਹੀਂ ਕਿਉਂ ਟਾਰਗੇਟ ਕਰਨਾ ਸ਼ੁਰੂ ਕੀਤਾ ਹੋਇਆ ਇਹਨਾਂ ਨੇ।
ਤੇ ਕ੍ਰਿਸਚਨ ਦਾ ਜਿਹੜਾ ਧੱਬਾ ਸਾਡੇ ਤੇ ਮਜ਼੍ਹਬੀ ਸਿੱਖ ਕੌਮ ਤੇ ਲਾਉਣ ਤੋਂ ਕਦੇ ਗੁਰੇਜ਼ ਨਹੀਂ ਕਰਦੇ। ਮੈਂ ਉਹਨਾਂ ਸਾਰਿਆਂ ਨੂੰ, ਸ਼ਰਾਰਤੀ ਅਨਸਰਾਂ ਨੂੰ ਦੱਸਣਾ ਚਾਹੁੰਦਾ ਵੀ ਮਜ਼੍ਹਬੀ ਸਿੱਖ ਕੌਮ ਆ ਜਿਹੜੀ ਬਾਬਾ ਜੀਵਨ ਸਿੰਘ ਦੀ ਔਲਾਦ ਹੈ ਤੇ ਉਹ ਮਜ਼੍ਹਬੀ ਸਿੱਖ ਸੀ, ਮਜ਼੍ਹਬੀ ਸਿੱਖ ਹੈ ਤੇ ਮਜ਼੍ਹਬੀ ਸਿੱਖ ਹੀ ਰਹਿਣਗੇ। ਦਸ਼ਮੇਸ਼ ਪਿਤਾ ਨੇ ਸਾਨੂੰ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ ਤੇ ਉਹ ਖਿਤਾਬ ਅਸੀਂ ਕਦੇ ਵੀ ਆਪਣੇ ਤੋਂ ਵੱਖ ਨਹੀਂ ਕਰਾਂਗੇ। ਅਸੀਂ ਉਸ ਖਿਤਾਬ ਨੂੰ ਗਵਾਉਣ ਦੀ ਕਦੇ ਕੋਸ਼ਿਸ਼ ਨਾ ਕਰਾਂਗੇ। ਚਲੋ, ਇਹ ਹੋ ਸਕਦਾ ਹੈ ਵੀ ਸਾਡੇ ਕਈਆਂ ਗੱਲਾਂ ਕਈਆਂ ਗੱਲਾਂ ਤੋਂ ਗਿਲੇ ਸ਼ਿਕਵੇ, ਮਨ ਮੁਟਾਵ ਹੋ ਸਕਦੇ ਆ, ਪਰ ਅਸੀਂ ਜਿਹੜੇ ਸਿੱਖ ਕੌਮ, ਮਜ਼੍ਹਬੀ ਸਿੱਖ, ਸਿਰਫ ਮਜ਼੍ਹਬੀ ਸਿੱਖ ਹੀ ਆ। ਸੋ ਇੰਨਾ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਜੇ ਕਿਸੇ ਦੇ ਗੱਲ ਦਿਲ ਤੇ ਲੱਗੇ ਤਾਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।